ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਂ ਹੈਪੀ ਆ ਜੀ, ਪਿੰਡ ਫੂਲ ਆ ਜੀ, ਅਚਾਰ ਵਾਲੀ ਫੈਕਟਰੀ ਕੋਲੇ ਘਰ ਆ।
ਓਕੇ ਬਾਈ, ਨੇੜੇ ਆਪਾਂ ਨੂੰ ਇੱਧਰ ਢਵਾਲੀ ਵੀ ਰਹਿ ਜਾਂਦਾ।
ਢਵਾਲੀ ਰਹਿ ਜਾਂਦਾ, ਫੂਲ ਰਹਿ ਜਾਂਦਾ ਇੱਧਰ।
ਤੇ ਰਾਮਪੁਰਾ ਸ਼ਹਿਰ ਵੀ ਨੇੜੇ ਰਹਿ ਜਾਂਦਾ। ਜ਼ਿਲ੍ਹਾ ਬਠਿੰਡਾ ਪੈਂਦਾ ਜੀ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਫੂਲ ਹਨਾ?
ਹਾਂਜੀ।
ਓਕੇ, ਮੋਬਾਈਲ ਨੰਬਰ ਬੋਲੋ ਜੀ।
90566 70476।
ਠੀਕ ਹੈ ਬਾਈ, ਜਿਹੜੀ ਪਹਿਲੇ ਨੰਬਰ ਤੇ ਮੱਝ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਜੀ, ਇਹਦੇ 20 ਤੋਂ 25 ਦਿਨ ਬਾਕੀ ਆ।
ਓਕੇ ਬਾਈ, ਠੀਕ ਆ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹਨੇ 13 ਲੀਟਰ ਕੱਢਿਆ ਜੀ ਪਹਿਲੇ ਸੂਏ।
ਓਕੇ ਬਾਈ, ਠੰਡੀ ਠੁੰਡੀ ਕਿਵੇਂ ਆ ਬਾਈ?
ਠੰਡੀ ਠੀਕ ਆ ਜੀ, ਜਿਵੇਂ ਪਸ਼ੂ ਹੁੰਦਾ ਨਾਰਮਲ ਆ।
ਠੀਕ ਆ ਬਾਈ, ਖੋਲੀਂ ਬਾਈ ਮਾੜੀ, ਤੋਰ ਕੇ ਦਿਖਾ ਦਈਏ। ਕੱਦ ਚੰਗਾ, ਪਲੀ ਵੀ ਚੰਗੀ ਆ, ਬਾਈ ਦੇ ਘਰ ਦੀ ਮੱਝ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਫੇਸ ਦੀ ਬਿਊਟੀ ਆ ਦੇਖੋ, ਕਮਾਲ ਦੀ ਆ ਬਾਈ। ਵੱਡੇ ਕੱਦ 'ਚ ਆ, ਕੋਈ ਕੱਦ ਨਹੀਂ ਛੋਟਾ, ਪਲੀ ਵੀ ਜਾਨ ਫੁੱਲ ਆ ਕਰਮਾਂ ਦੀ। ਐ ਸਾਹਣ ਵਰਗੀ ਪਈ ਆ, ਪੁੜਾ ਪੜਾ ਦੇਖੋ ਕਰਮਾਂ ਦਾ ਬਹੁਤ ਚੰਗਾ। ਹੱਲੇ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਇਹਦਾ 1.70 ਆ ਜੀ।
ਮਾਣ ਤਾਣ ਹੋ ਜੂ?
ਹਾਂਜੀ।
ਮਾਣ ਤਾਣ ਕੋਈ ਚੱਕਰ ਨਹੀਂ, ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ। 1,70,000 ਰੁਪਇਆ ਮੁੱਲ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਪੁੜਾ ਪੜਾ ਦੇਖੋ ਕਰਮ ਵਾਲੀ ਦਾ ਕਿੰਨਾ ਚੌੜਾ, ਹਾਥੀ ਵਰਗੀ ਪਈ ਆ ਕਿ ਨਹੀਂ ਬਾਈ?
ਹਾਂ ਬਾਈ।
ਚਵਾਈ ਚਵਾਈ ਕਿਵੇਂ ਸੀ? ਓਕੇ ਆ ਜਮਾ?
ਚਵਾਈ ਚਵੂਈ ਓਕੇ ਆ।
ਠੀਕ ਆ ਬਾਈ, ਥਣ ਨੇੜ ਤੋਂ ਚੈੱਕ ਕਰ ਲਓ, ਥਣ ਵੀ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ, ਲੇਵਾ ਲੂਵਾ ਕਮਾਲ ਦਾ, ਹਲੇ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਵੈੜ ਆ ਗਈ।
ਇਹਨੂੰ 15 ਕੁ ਦਿਨ ਹੋ ਗਏ ਜੀ ਸੂਈ ਨੂੰ।
ਓਕੇ।
ਬੱਚਾ ਇਹਦਾ ਮਰ ਗਿਆ, 19 ਲੀਟਰ, 18-19 ਲੀਟਰ ਦੁੱਧ ਦੇ ਤਿਆਰ ਆ।
ਭਾਵੇਂ ਦੋ ਡੰਗ ਚੋ ਲੇ ਬਾਈ?
ਹਾਂ, ਚਾਰ ਡੰਗ ਚੋ ਲੇ ਭਾਈ।
ਓਕੇ ਬਾਈ, ਤੇ ਠੰਡੀ ਠੁੰਡੀ ਕਿਵੇਂ ਆ ਫਿਰ?
ਠੰਡੀ ਫੁੱਲ ਆ ਜੀ।
ਠੀਕ ਆ, ਤੇ ਅਡਰ ਨੇੜ ਤੋਂ ਚੈੱਕ ਕਰਵਾਉਂਦੇ ਆ। ਬਾਕੀ ਜਿਹੜਾ ਟਾਈਮ ਆ ਤਕਰੀਬਨ 10 ਕੁ ਵਜੇ ਹੋਣਗੇ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ। ਖੋਲੀਂ ਬਾਈ ਇਹਨੂੰ ਵੀ, ਤੋਰੀਂ ਮਾੜੀ। ਕੱਦ ਫੁੱਲ ਆ ਕਿ ਨਹੀਂ? ਪਲੀ ਵੀ ਫੁੱਲ ਆ, ਪੂਰੀ ਜਾਨ ਵਾਲੀ ਆ ਬਾਈ। ਵੱਡੇ ਕੱਦ ਚ ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਬੜਾ ਚੰਗਾ ਗਾ। ਫੇਸ ਦੀ ਬਿਊਟੀ ਦੇਖੋ, ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ। ਕਿਆ ਬਾਤ। ਇਹਦਾ ਮੁੱਲ ਬਾਈ ਜਾਇਜ਼?
ਮੁੱਲ ਇਹਦਾ 82,000 ਆ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ।
ਠੀਕ ਆ ਬਾਈ, 82,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ ਬਾਈ। ਵੈੜ ਚੰਗੀ ਆ, ਬਰੀਡ ਵਾਲੀ ਆ, ਜਾਤ ਵਾਲੀ ਆ ਬਾਈ। ਤੋਰਾ ਇੱਕ ਨੰਬਰ, ਥਣ ਇੱਕ ਨੰਬਰ, ਕੱਦ ਵੀ ਇੱਕ ਨੰਬਰ ਆ ਕਰਮ ਵਾਲੀ ਦਾ। ਕਿਆ ਬਾਤ।
ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ। ਇਹ ਵੀ ਸੂਈ ਵੀ ਆ ਬਾਈ?
ਹਾਂ, ਸੂਈ ਵੀ ਆ, 2.5 ਮਹੀਨੇ ਹੋ ਗਏ ਇਹਨੂੰ।
2.5 ਕੁ ਮਹੀਨੇ ਹੋ ਗਏ।
ਇੱਕ ਥਣ ਚ ਦੁੱਧ ਘੱਟ ਆ।
ਠੀਕ ਆ।
ਤੇ 10 ਲੀਟਰ ਦੁੱਧ ਆ।
ਠੀਕ ਆ ਬਾਈ।
ਚਵਾ ਦਿਆਂਗੇ, ਠੰਡੀ ਸੀਲ ਇਹ ਵੀ ਵਧੀਆ ਗਾਂ ਖਾ।
ਮਾੜੀ ਤੋਰੀ ਦੇ ਬਾਈ। ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਦੁੱਧ ਵੀ ਬਾਈ ਨੇ ਚੰਗਾ ਹਾਜ਼ਰ ਦੱਸਿਆ। ਭਾਵੇਂ ਦੋ ਡੰਗ ਚੋ ਕੇ ਲੈ ਜਾਓ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂਗਾ। ਇੱਕ ਥਣ ਚੋਂ ਬਾਈ ਨੇ ਦੱਸਿਆ ਵੀ ਦੁੱਧ ਘੱਟ ਆ ਬਾਈ।
ਹਾਂ ਬਾਈ।
ਠੀਕ ਆ। ਇਹਦਾ ਮੁੱਲ ਬਾਈ ਜਾਇਜ਼?
ਇਹਦਾ ਮੁੱਲ 40,000 ਆ ਜੀ।
ਮਾਨਤਾਨ ਹੋ ਜੂ?
ਮਾਨਤਾਨ ਹੋ ਗਿਆ।
ਠੀਕ ਹੈ ਜੀ। 40,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜੂ। ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।